ਪੰਜਾਬ ਕੈਬਨਿਟ ਦੀ ਇੱਕ ਮਹੱਤਵਪੂਰਨ ਮੀਟਿੰਗ ਸੋਮਵਾਰ ਨੂੰ ਦੁਪਹਿਰ ਬਾਰਾਂ ਵਜੇ ਮੁੱਖ ਮੰਤਰੀ ਭਗਵੰਤ ਮਾਨ ਦੇ ਚੰਡੀਗੜ੍ਹ ਸਥਿਤ ਸਰਕਾਰੀ ਨਿਵਾਸ ਤੇ ਹੋਵੇਗੀ। ਕੈਬਨਿਟ ਮੀਟਿੰਗ ਦਾ ਕੋਈ ਏਜੰਡਾ ਹਜੇ ਜਾਰੀ ਨਹੀਂ ਕੀਤਾ ਗਿਆ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਉਪ ਚੋਣ ਤੋਂ ਪਹਿਲਾਂ ਇਸ ਮੀਟਿੰਗ ਨੂੰ ਬਹੁਤ ਮਹੱਤਵਪੂਰਨ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਕੈਬਨਿਟ ਮੀਟਿੰਗ ਤੇਈ ਮਈ ਨੂੰ ਹੋਈ ਸੀ। ਇਸ ਫੇਰੀ ਦੌਰਾਨ Punjab Magistrate Land Transfer of Municipal Property Rule ਦੋ ਹਜ਼ਾਰ ਇੱਕੀ ਵਿੱਚ ਇੱਕ ਮਹੱਤਵਪੂਰਨ ਸੋਧ ਨੂੰ ਮਨਜ਼ੂਰੀ ਦਿੱਤੀ ਗਈ ਸੀ, ਜਿਸ ਤਹਿਤ ਅਲਾਟਰੀਆਂ ਵੱਲੋਂ ਵਿਕਰੀ ਮੁੱਲ ਜਮ੍ਹਾਂ ਕਰਵਾਉਣ ਦੀ ਸਮਾਂ ਸੀਮਾ ਘਟਾ ਕੇ ਛੇ ਮਹੀਨੇ ਕਰਵਾਉਣ ਦਾ ਫੈਸਲਾ ਕੀਤਾ ਗਿਆ ਸੀ। ਇਸ ਫੈਸਲੇ ਦਾ ਉਦੇਸ਼ ਸ਼ਹਿਰੀ ਸਥਾਨਕ ਸੰਸਥਾਵਾਂ ਦੁਆਰਾ ਮਾਲੀਆ ਇਕੱਠਾ ਕਰਨ ਵਿੱਚ ਤੇਜ਼ੀ ਲਿਆਉਣਾ, ਨਗਰ ਨਿਗਮ ਇਕਾਈਆਂ ਦੀ ਵਿੱਤੀ ਸਥਿਤੀ ਨੂੰ ਮਜ਼ਬੂਤ ਕਰਨਾ ਅਤੇ ਦੇਰੀ ਨਾਲ ਭੁਗਤਾਨਾਂ ਨਾਲ ਸੰਬੰਧਿਤ ਕਾਨੂੰਨੀ ਵਿਵਾਦਾਂ ਨੂੰ ਘਟਾ ਕੇ ਆਮ ਲੋਕਾਂ ਨੂੰ ਸਹੂਲਤ ਪ੍ਰਦਾਨ ਕਰਨਾ ਸੀ। ਹਾਲਾਂਕਿ ਦੇਖਣ ਵਾਲੀ ਗੱਲ ਹੋਈ ਕਿ ਸੋਮਵਾਰ ਨੂੰ ਹੋਣ ਜਾ ਰਹੀ ਇਸ ਮੀਟਿੰਗ ਵਿੱਚ ਭਗਵੰਤ ਮਾਨ ਸਰਕਾਰ ਕੀ ਵੱਡੇ ਫੈਸਲੇ ਲੈਣ ਜਾ ਰਹੀ ਹੈ। ਪੰਜਾਬ ਦੇ ਮੌਸਮ ਵਿੱਚ ਇੱਕ ਵਾਰ ਫੇਰ ਤੋਂ ਵੱਡੀ ਤਬਦੀਲੀ ਦੇਖਣ ਨੂੰ ਮਿਲੇਗੀ। ਮੌਸਮ ਵਿਭਾਗ ਵੱਲੋਂ ਤਾਜ਼ਾ ਜਾਣਕਾਰੀ ਮੁਤਾਬਕ ਤਿੰਨ ਜੂਨ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ, ਤੇਜ਼ ਹਨੇਰੀ, ਝੱਖੜ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇੱਥੇ ਇਹ ਵੀ ਦੱਸ ਦਈਏ ਕਿ ਜੂਨ ਦਾ ਮਹੀਨਾ ਸ਼ੁਰੂ ਹੋ ਗਿਆ ਹੈ। ਪੱਛਮੀ ਗੜਬੜੀ ਅਤੇ ਤੂਫਾਨ ਦੇ ਲਗਾਤਾਰ ਸਰਗਰਮ ਹੋਣ ਕਾਰਨ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ। ਇਸ ਦੌਰਾਨ ਨੌ ਤਪਾ ਦਾ ਸਮਾਂ ਵੀ ਦੋ ਜੂਨ ਨੂੰ ਖਤਮ ਹੋ ਜਾਵੇਗਾ। ਮੌਸਮ ਵਿਭਾਗ ਅਨੁਸਾਰ ਦੋ ਦਿਨਾਂ ਤੱਕ ਗਰਮੀ ਦੇ ਲਹਿਰ ਦੀ ਕੋਈ ਸੰਭਾਵਨਾ ਨਹੀਂ। ਹਾਲਾਂਕਿ ਪਹਾੜਾਂ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਅਮਰੀਕਾ ਤੋਂ ਬਾਅਦ ਹੁਣ ਕੈਨੇਡਾ ਵਿੱਚ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਮੁਸ਼ਕਲਾਂ ਵੱਧ ਗਈਆਂ ਹਨ। ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਦੇਸ਼ ਭਰ ਵਿੱਚ ਉਹਨਾਂ ਲੋਕਾਂ ਵਿਰੁੱਧ ਇੱਕ ਵੱਡੀ ਦੇਸ਼ ਨਿਕਾਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਨ੍ਹਾਂ ਦੇ ਵੀਜ਼ੇ ਦੀ ਮਿਆਦ ਖਤਮ ਹੋ ਗਈ ਹੈ ਜਾਂ ਜਿਨ੍ਹਾਂ ਦੀ ਸ਼ਰਨ ਪਟੀਸ਼ਨ ਰੱਦ ਕੀਤੀ ਗਈ ਹੈ। ਏਜੰਸੀ ਹੁਣ ਤੱਕ ਤੀਹ ਹਜ਼ਾਰ ਤੋਂ ਵੱਧ ਦੇਸ਼ ਨਿਕਾਲਾ ਵਾਰੰਟ ਜਾਰੀ ਕਰ ਚੁੱਕੀ ਹੈ। ਇਹਨਾਂ ਵਿੱਚ ਵੱਡੀ ਗਿਣਤੀ ਵਿੱਚ ਉਹ ਲੋਕ ਸ਼ਾਮਲ ਹਨ ਜੋ ਕੈਨੇਡਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਸਨ ਜਾਂ ਜਿਨ੍ਹਾਂ ਦੇ ਅਪਰਾਧਿਕ ਰਿਕਾਰਡ ਹਨ। ਇਸ ਵਿੱਚ ਪੰਜਾਬੀ ਮੂਲ ਦੇ ਲੋਕ ਵੱਡੀ ਗਿਣਤੀ ਵਿੱਚ ਸ਼ਾਮਲ ਹਨ। ਪੰਜਾਬੀ ਮੂਲ ਦੇ ਅਜਿਹੇ ਕਾਫੀ ਨੌਜਵਾਨ ਹਨ ਜਿਨ੍ਹਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋ ਚੁੱਕੀ ਹੈ ਤੇ ਉਹ ਕੈਨੇਡਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਨ। ਏਜੰਸੀ ਨੇ ਸਪਸ਼ਟ ਕੀਤਾ ਹੈ ਕਿ ਇਹ ਕਾਰਵਾਈ ਪਹਿਲਾਂ ਤਿੰਨ ਤਰ੍ਹਾਂ ਦੇ ਲੋਕਾਂ ਵਿਰੁੱਧ ਕੀਤੀ ਜਾਵੇਗੀ, ਜਿਨ੍ਹਾਂ ਵਿੱਚ ਉਹ ਲੋਕ ਸ਼ਾਮਲ ਹਨ ਜਿਨ੍ਹਾਂ ਦੀ ਰਾਜਨੀਤਿਕ ਸ਼ਰਨ ਦੀ ਅਰਜ਼ੀ ਰੱਦ ਕੀਤੀ ਗਈ ਹੈ ਅਤੇ ਜੋ ਕੈਨੇਡਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਨ ਅਤੇ ਜਿਨ੍ਹਾਂ ਦਾ ਅਪਰਾਧ ਨਾਲ ਕੁਝ ਸੰਬੰਧ ਰਿਹਾ ਹੈ। ਕੈਨੇਡਾ ਦੇ ਇੱਕ ਮਸ਼ਹੂਰ ਇਮੀਗ੍ਰੇਸ਼ਨ ਮਾਹਿਰ ਦਾ ਕਹਿਣਾ ਹੈ ਕਿ ਇਹਨਾਂ ਤੀਹ ਹਜ਼ਾਰ ਲੋਕਾਂ ਵਿੱਚੋਂ ਅੱਸੀ ਪ੍ਰਤੀਸ਼ਤ ਉਹ ਹਨ ਜਿਨ੍ਹਾਂ ਦੀ ਸ਼ਰਨ ਪਟੀਸ਼ਨ ਰੱਦ ਕੀਤੀ ਗਈ ਹੈ। ਏਜੰਸੀ ਦੀ ਸੂਚੀ ਵਿੱਚ ਉਹ ਵਿਦਿਆਰਥੀ ਵੀ ਸ਼ਾਮਲ ਹਨ ਜਿਨ੍ਹਾਂ ਨੇ ਪੜ੍ਹਾਈ ਛੱਡ ਦਿੱਤੀ ਅਤੇ ਉਹ ਵੀ ਸ਼ਾਮਲ ਹਨ ਜਿਨ੍ਹਾਂ ਦੇ ਟੂਰਿਸਟ ਵੀਜ਼ੇ ਦੀ ਮਿਆਦ ਖਤਮ ਹੋ ਚੁੱਕੀ ਹੈ ਪਰ ਹਜੇ ਤੱਕ ਵਾਪਸ ਨਹੀਂ ਆਏ। ਕੁਝ ਲੋਕ ਅਜਿਹੇ ਹਨ ਜੋ ਪੀਆਰ ਕਾਰਡ ਧਾਰਕ ਹੋਣ ਦੇ ਬਾਵਜੂਦ ਅਪਰਾਧਾਂ ਵਿੱਚ ਸ਼ਾਮਲ ਪਏ ਹਨ। ਜਲਦ ਹੀ ਅਜਿਹੇ ਨੌਜਵਾਨਾਂ ਨੂੰ ਵਾਪਸ ਭੇਜਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ। ਦੱਸ ਦਈਏ ਕਿ ਏਜੰਸੀ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਕੋਈ ਦੇਸ਼ ਨਿਕਾਲਾ ਦਿੱਤਾ ਗਿਆ ਤਾਂ ਵਿਅਕਤੀ ਬਾਅਦ ਵਿੱਚ ਦੁਬਾਰਾ ਕੈਨੇਡੀਅਨ ਵੀਜ਼ਾ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਪਹਿਲਾਂ ਸਰਕਾਰ ਦੁਆਰਾ ਦੇਸ਼ ਨਿਕਾਲੇ ਦੀ ਲਾਗਤ ਵਜੋਂ ਤਿੰਨ ਹਜ਼ਾਰ ਅੱਠ ਸੌ ਡਾਲਰ ਕੈਨੇਡੀਅਨ ਦਾ ਭੁਗਤਾਨ ਕਰਨਾ ਪਵੇਗਾ। ਜੇਕਰ ਉਸ ਨੂੰ ਇੱਕ ਵਿਸ਼ੇਸ਼ ਐਸਕੋਰਟ ਯਾਨੀ ਸੁਰੱਖਿਆ ਅਧੀਨ ਨਾਲ ਵਾਪਸ ਭੇਜਿਆ ਜਾਂਦਾ ਹੈ, ਤਾਂ ਉਸ ਨੂੰ ਬਾਰਾਂ ਹਜ਼ਾਰ ਅੱਠ ਸੌ ਕੈਨੇਡੀਅਨ ਡਾਲਰ ਦੇਣੇ ਪੈਣਗੇ। ਏਜੰਸੀ ਦੀ ਤਾਜ਼ਾ ਰਿਪੋਰਟ ਅਨੁਸਾਰ ਇੱਕੀ ਅਕਤੂਬਰ ਤੱਕ ਚਾਰ ਲੱਖ ਪੰਜਾਹ ਹਜ਼ਾਰ ਤੋਂ ਵੱਧ ਲੋਕ ਕੈਨੇਡਾ ਤੋਂ ਦੇਸ਼ ਨਿਕਾਲਾ ਦੇ ਦਿੱਤੇ ਗਏ ਹਨ ਅਤੇ ਵੱਖ-ਵੱਖ ਪੜਾਵਾਂ ਵਿੱਚ ਹਨ। ਦੱਸਦੇ ਕਿ ਸਤਾਈ ਹਜ਼ਾਰ ਛੇ ਸੌ ਲੋਕ ਦੇਸ਼ ਨਿਕਾਲੇ ਦੇ ਆਖਰੀ ਪੜਾਅ ਵਿੱਚ ਹਨ ਅਤੇ ਸਾਢੇ ਤਿੰਨ ਲੱਖ ਤੋਂ ਵੱਧ ਲੋਕ ਨਿਗਰਾਨੀ ਹੇਠ ਹਨ ਅਤੇ ਸ਼ਰਨਾਰਥੀ ਬਣਨ ਦੇ ਫੈਸਲੇ ਦੀ ਉਡੀਕ ਕਰ ਰਹੇ ਹਨ। ਦੱਸਦੇ ਕਿ ਇੱਕ ਹੋਰ ਕੈਨੇਡੀਅਨ ਮਾਹਿਰ ਮੁਤਾਬਕ ਪਿਛਲੇ ਤਿੰਨ ਸਾਲਾਂ ਵਿੱਚ ਸ਼ਰਨ ਮੰਗਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਬਹੁਤ ਤੇਜ਼ੀ ਨਾਲ ਵਧੀ ਹੈ। ਦੋ ਹਜ਼ਾਰ ਚੌਵੀ ਵਿੱਚ ਹੁਣ ਤੱਕ ਵੀਹ ਹਜ਼ਾਰ ਤੋਂ ਵੱਧ ਸ਼ਰਨ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਹਨ, ਜੋ ਕਿ ਦੋ ਹਜ਼ਾਰ ਉੱਨੀ ਨਾਲੋਂ ਛੇ ਸੌ ਪੰਦਰਾਂ ਪ੍ਰਤੀਸ਼ਤ ਵੱਧ ਹੈ। ਸਰਕਾਰ ਇਹਨਾਂ ਪਟੀਸ਼ਨਾਂ ਦਾ ਜਲਦ ਹੀ ਨਿਪਟਾਰਾ ਕਰ ਰਹੀ ਹੈ, ਕਿਉਂਕਿ ਇਹਨਾਂ ਵਿੱਚੋਂ ਨੱਬੇ ਤੋਂ ਲੈ ਕੇ ਸੌ ਪ੍ਰਤੀਸ਼ਤ ਦਾਅਵਿਆਂ ਨੂੰ ਝੂਠਾ ਪਾਇਆ ਗਿਆ ਹੈ। ਮਾਈਨਿੰਗ ਦੇ ਮੁੱਦੇ ਤੇ ਪੰਜਾਬ ਸਰਕਾਰ ਦੇ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਵਿਚਕਾਰ ਜੰਗ ਸ਼ੁਰੂ ਹੋ ਗਈ ਹੈ। ਮੰਤਰੀ ਨੇ ਬਿਕਰਮ ਮਜੀਠੀਆ ਨੂੰ ਦੋ ਦਿਨਾਂ ਦੇ ਅੰਦਰ-ਅੰਦਰ ਸੋਸ਼ਲ ਮੀਡੀਆ ਤੇ ਉਹਨਾਂ ਬਾਰੇ ਉਹਨਾਂ ਬਾਰੇ ਪਾਈਆਂ ਗਈਆਂ ਪੋਸਟਾਂ ਨੂੰ ਹਟਾਉਣ ਬਾਰੇ ਕਿਹਾ ਹੈ, ਨਹੀਂ ਤਾਂ ਉਹ ਕਾਨੂੰਨੀ ਕਾਰਵਾਈ ਕਰਨਗੇ। ਮੰਤਰੀ ਦਾ ਕਹਿਣਾ ਹੈ ਕਿ ਰੇਤ ਮਾਈਨਿੰਗ ਸੰਬੰਧੀ ਉਹਨਾਂ ਦੇ ਝੂਠੇ ਨਾਮ ਦੀ ਵਰਤੋਂ ਕਰਕੇ ਇੱਕ ਪੋਸਟ ਪਾਈ ਗਈ। ਅਜਿਹਾ ਕਰਕੇ ਮਜੀਠੀਆ ਆਪਣੇ ਖਿਲਾਫ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਦੋਸ਼ਾਂ ਤੋਂ ਲੋਕਾਂ ਦੇ ਧਿਆਨ ਹਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਰ ਬੱਚਾ ਆਪਣੀ ਅਸਲੀਅਤ ਜਾਣਦਾ ਹੈ, ਮਜੀਠੀਆ ਨੇ ਮੰਤਰੀ ਦੇ ਅਹੁਦੇ ਤੇ ਦੋਸ਼ ਲਗਾਇਆ ਸੀ। ਮਾਈਨਿੰਗ ਦੇ ਮੁੱਦੇ ਤੇ ਪੰਜਾਬ ਸਰਕਾਰ ਦੇ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਮਜੀਠੀਆ ਵਿਚਕਾਰ ਜੰਗ ਸ਼ੁਰੂ ਹੋ ਗਈ ਹੈ। ਮੰਤਰੀ ਨੇ ਬਿਕਰਮ ਮਜੀਠੀਆ ਨੂੰ ਦੋ ਦਿਨਾਂ ਦੇ ਅੰਦਰ-ਅੰਦਰ ਸੋਸ਼ਲ ਮੀਡੀਆ ਤੇ ਪਾਈਆਂ ਪੋਸਟਾਂ ਹਟਾਉਣ ਲਈ ਕਿਹਾ ਹੈ।
ਜਿੱਥੇ ਮੈਂ ਖੜਾ ਇਸ ਵੇਲੇ, ਇਹ ਸਾਹਪੁਰ ਗੋਪੀ ਤੇ ਗੋਲ ਅ, ਪੰਚਾਇਤ ਜਿਹੜੀ ਬੇਚਰਾਗਾ, ਅ, ਜਿਹੜੇ ਦਰਿਆਬੁਰਦ ਪਿੰਡ ਨੇ। ਸੋ ਅ, ਇਹ ਦਰਿਆਬੁਰਦ ਅ, ਪਿੰਡ ਦੇ ਅੰਦਰ ਮੈਂ ਸਾਹਪੁਰ ਗੋਪੀ ਅ, ਜਿਹੜੀ ਸਾਈਟ ਆ ਮਾਈਨਿੰਗ ਦੀ, ਮੈਂ ਉੱਥੇ ਖੜਾ। ਸੋ ਅ, ਦੋ ਦਿਨ ਪਹਿਲੋਂ ਅ, ਪੰਜਾਬ ਦੇ ਅੰਦਰ ਅ, ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਆਪਣੇ ਅ, ਜਿਹੜਾ ਉਹ ਫੇਸਬੁੱਕ ਤੋਂ ਅਕਾਊਂਟ ਤੋਂ ਉਹਨੇ ਇੱਕ ਪੋਸਟ ਸ਼ੇਅਰ ਕੀਤੀ ਆ, ਜਿਹਦੇ ਵਿੱਚ ਇਹ ਅ, ਜ਼ਿਕਰ ਕੀਤਾ ਕਿ ਜਿਹੜੀ ਮਾਈਨਿੰਗ ਆ ਉਹ ਹੋ ਰਹੀ ਆ, ਅ, ਟਿੱਪਰ ਜਾ ਰਹੇ ਨੇ, ਟਰਾਲੀਆਂ ਜਾ ਰਹੀਆਂ ਨੇ, ਤੇ ਨਾਲ ਬਿਕਰਮਜੀਤ ਸਿੰਘ ਮਜੀਠੀਏ ਨੇ ਚੇਚੇ ਤੌਰ ਤੇ ਮੇਰਾ ਨਾਂ ਲਿਖ ਕੇ ਕਿ ਇਹ ਜਿਹੜੀ ਇਨਲੀਗਲ ਮਾਈਨਿੰਗ ਆ, ਇਹ ਮੰਤਰੀ ਲਾਲਚੰਦ ਕਟਾਰੂਚੱਕ ਕਰਾ ਰਿਹਾ। ਮੋਟੇ ਤੌਰ ਤੇ ਉਹਨੇ ਇਹ ਇਲਜ਼ਾਮ ਲਾਇਆ, ਉਹਨੇ ਇਹ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੀ ਭੋਆ ਹਲਕਾ, ਵਿਧਾਨ ਸਭਾ ਹਲਕਾ ਭੋਆ, ਤੇ ਇਹਦੇ ਅੰਦਰ ਜਿਹੜੀ ਇਹ ਸਾਹਪੁਰ ਗੋਪੀ ਦੇ ਵਿੱਚ ਮਾਈਨਿੰਗ ਹੋ ਰਹੀ ਆ, ਇਹ ਇਨਲੀਗਲ ਆ ਔਰ ਇਹ ਲਾਲਚੰਦ ਕਟਾਰੂਚੱਕ ਜਿਹੜਾ ਮੰਤਰੀ ਪੰਜਾਬ ਦਾ, ਉਹ ਕਰਵਾ ਰਿਹਾ। ਪਹਿਲੀ ਗੱਲ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਵੈਸੇ ਬਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਗੱਲ ਦਾ ਜਵਾਬ ਦੇਣ ਨੂੰ ਚਿੱਤ ਤੇ ਨਹੀਂ ਕਰਦਾ, ਕਿਉਂਕਿ ਹਲਕਾ ਤੇ ਦਿਮਾਗੀ ਤੌਰ ਤੇ ਬੌਣਾ ਇਨਸਾਨ ਹੈ, ਜਿਹਨੂੰ ਸਿਆਸਤ ਦਾ ਊੜਾ ਐੜਾ ਵੀ ਮੈਂ ਸਮਝਦਾ ਸਮਝ ਨਹੀਂ, ਤੇ ਇਸ ਕਿਸਮ ਦਾ ਇਹ ਸਿਆਸੀ ਵਿਵਹਾਰ ਕਰਦੇ ਆ ਜਿੱਦਾਂ ਗਲੀਆਂ ਦੇ ਮਸਟੰਡੇ ਕਰਦੇ ਆ। ਸੋ ਵੈਸੇ ਤਾਂ ਮੈਂ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਪਰ ਕਿਉਂਕਿ ਉਹਨੇ ਮੇਰਾ ਨਾਂ ਲਿਆ ਆਪਣੀ ਪੋਸਟ ਦੇ ਉੱਤੇ ਸਪੈਸ਼ਲ ਲਿਖ ਕੇ, ਸੋ ਮੈਂ ਪਹਿਲੀ ਗੱਲ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸ਼ਾਹਪੁਰ ਗੋਪੀ ਤੇ ਗੋਲ ਜਿਹੜੀ ਮਾਈਨਿੰਗ ਸਾਈਟ ਹੈ, ਇਹ ਮਤਲਬ ਲੀਗਲ ਤੌਰ ਤੇ ਇਹਦੀ ਬੋਲੀ ਹੋਈ ਹੈ ਦੋ ਹਜ਼ਾਰ ਤੇਈ ਚ ਅਪ੍ਰੈਲ ਦੇ ਅੰਦਰ, ਜਿਹੜੀ ਜਿਹਦੇ ਕਾਗਜ਼ ਦਾ ਡਾਕੂਮੈਂਟ ਮੇਰੇ ਹੱਥ 'ਚ ਹੈ। ਮੈਂ ਸਿਰਫ ਇਹੀ ਸਾਬਤ ਕਰਨਾ ਚਾਹੁੰਦਾ ਵੀ ਪਹਿਲੀ ਗੱਲ ਕਿ ਇਹ ਬੋਲੀ ਛਿਆਲੀ ਜਿਹੜੇ ਬਿਡਰ ਨੇ, ਛਿਆਲੀ ਜਿਹੜੇ ਠੇਕੇਦਾਰ ਸਨ, ਉਹਨਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ। ਔਰ ਤੁਸੀਂ ਥੱਲੇ ਦੇਖ ਰਹੇ ਹੋ ਕਿ ਇਹਦੇ ਅੰਦਰ ਟਾਪ ਦੇ ਅਫਸਰ ਜਿਹੜੇ ਮਾਈਨਿੰਗ ਵਿਭਾਗ ਦੇ, ਡਰੇਨੇਜ ਵਿਭਾਗ ਦੇ ਔਰ ਜਿਨ੍ਹਾਂ ਦੀਆਂ ਸਬ ਡਿਵੀਜ਼ਨਲ ਪੱਧਰ ਤੇ ਡਿਊਟੀਆਂ ਲੱਗੀਆਂ ਨੇ, ਸਭ ਦੇ ਸਾਈਨ ਨੇ। ਔਰ ਇਹ ਬੋਲੀ ਜਿਹੜੀ ਆ ਉਹ ਐਮ ਬੀ ਡੀ ਜਿਹੜੀ ਕੰਪਨੀ ਆ ਉਹਨੇ ਲਈ ਆ ਤੇ ਉਹ ਮਾਈਨਿੰਗ ਇੱਥੇ ਕਰਦੇ ਆ, ਨੰਬਰ ਇੱਕ ਤੇ ਆ। ਸੈਕੰਡ, ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮਜੀਠੀਆ, ਜਿਹਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ, ਪੰਜਾਬ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ, ਪੰਜਾਬ ਦੇ ਵਿੱਚ ਚਿੱਟਾ ਘਰ ਘਰ ਕਿਹਨੇ ਪਹੁੰਚਾਇਆ, ਇਹ ਸਾਰਾ ਪੰਜਾਬ ਜਾਣਦਾ। ਔਰ ਤੁਸ ਤੁਹਾਡੇ ਖਿਲਾਫ ਕੇਸ ਵੀ ਬਣੇ ਆ, ਤੁਸੀਂ ਅੱਜ ਵੀ ਉਹਨਾਂ ਕੇਸਾਂ ਨੂੰ ਭੁਗਤ ਰਹੇ ਹੋ। ਕਦੀ ਤੁਸੀਂ ਡਰੱਗਸ ਦੇ ਮਾਮਲੇ 'ਚ ਸਿੱਟ ਦੇ ਅੱਗੇ ਪੇਸ਼ ਹੁੰਦੇ ਹੋ, ਕਦੀ ਤੁਸੀਂ ਡਰੱਗਸ ਦੇ ਮਾਮਲੇ ਦੇ ਵਿੱਚ ਤਰੀਕਾਂ ਭੁਗਤਦੇ ਹੋ, ਤੇ ਤੁਸੀਂ ਮਹੀਨਿਆਂ ਬੱਧੀ ਜੇਲ੍ਹ ਵੀ ਕੱਟ ਕੇ ਆਏ ਹੋ ਡਰੱਗਸ ਦੇ ਮਾਮਲੇ 'ਚ। ਇਹ ਜਿਹੜਾ ਪ੍ਰੋਸੈਸ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ। ਸੋ ਤੁਸੀਂ ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਹੋ। ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਤਬਾਹੀ ਲਈ ਤੁਸੀਂ ਤੁਸੀਂ ਜ਼ਿੰਮੇਵਾਰ ਹੋ। ਸੋ ਉਸ ਜ਼ਿੰਮੇਵਾਰੀ ਤੋਂ ਤੁਸੀਂ ਲੋਕਾਂ ਦਾ ਧਿਆਨ ਲਾਂਭੇ ਲਿਜਾਣ ਦੇ ਲਈ, ਕਿਉਂਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ, ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਡਰੱਗਸ ਦੇ ਖਿਲਾਫ ਹੱਲਾ ਬੋਲਿਆ ਜਿਹੜਾ ਉਹਨਾਂ ਨੇ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਤੁਸੀਂ ਉਹਨੂੰ ਲੀਹੋਂ ਲਾਹਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਮੈਂ ਬਿਕਰਮ ਮਜੀਠੀਆ ਜੀ ਤੁਹਾਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ, ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸ਼ਲ ਲਿਖਿਆ, ਇਹਨੂੰ ਹਟਾ ਲਓ ਦੋ ਦਿਨ ਦੇ ਵਿੱਚ ਵਿੱਚ, ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ, ਕਿਉਂਕਿ ਮੈਂ ਇਸ ਇਲਾਕੇ ਦਾ ਜੰਮਪਲ ਹਾਂ, ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕ ਆ ਤੇ ਮਾਈਨਿੰਗ ਤੁਸੀਂ ਪੰਜਾਬ 'ਚ ਕਰਾਉਂਦੇ ਰਹੇ ਹੋ, ਡਰੱਗਸ ਦਾ ਕਾਰੋਬਾਰ ਤੁਹਾਡੀ ਸਰਕਾਰਾਂ ਵੇਲੇ ਪੰਜਾਬ 'ਚ ਚੱਲਦਾ ਰਿਹਾ ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਣਾ, ਜਿਹੜਾ ਸਾਬਕਾ ਐਮਐਲਏ, ਤੁਹਾਡੀਆਂ ਉਹਨਾਂ ਨਾਲ ਸਾਂਝਾਂ ਨੇ ਔਰ ਤੁਹਾਡੀਆਂ ਇੰਟਰਨਲ ਉਹਨਾਂ ਨਾਲ ਸਾਂਝਾਂ ਨੇ। ਉਹਨਾਂ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਣਾ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤਦਾਨ ਨਹੀਂ ਹੋ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ। ਤੁਹਾਡੇ 'ਚ ਮਾੜਾ ਮੋਟਾ ਵੀ ਪਰਛਾਵਾਂ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ, ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ 'ਚ ਕੰਮ ਕੀਤਾ। ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਹੈ, ਇਹਨੂੰ ਪੋਸਟ ਨੂੰ ਹਟਾਓ, ਅਦਰਵਾਈਜ਼ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ। ਔਰ ਤੁਹਾਨੂੰ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਆ, ਤੁਹਾਡੇ ਕੰਮਾਂ ਨੂੰ ਜਾਣਦੇ ਆ, ਤੁਹਾਡੀਆਂ ਸਰਕਾਰਾਂ ਦਾ ਟੈਨਿਓਰ ਵੀ ਲੋਕੀ ਜਾਣਦੇ ਆ। ਔਰ ਅਸੀਂ ਇਸ ਮਿੱਟੀ ਤੇ ਇਸ ਧਰਤੀ ਦੇ ਜੰਮਪਲ ਆ, ਅਸੀਂ ਡਟ ਕੇ ਮਾਈਨਿੰਗ ਦੇ ਖਿਲਾਫ ਪਹਿਲੋਂ ਵੀ ਸੀਗੇ, ਅੱਜ ਵੀ ਆ ਤੇ ਭਵਿੱਖ 'ਚ ਵੀ ਰਵਾਂਗੇ। ਸਾਡਾ ਪਰਪਸ ਪੰਜਾਬ ਨੂੰ ਲੀਹ ਤੇ ਲਿਆਉਣਾ, ਪੰਜਾਬ ਦੇ ਲੋਕਾਂ ਦੇ ਜਿਹੜੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਕੰਮ ਕਰਨਾ। ਸੋ ਮਾਨ ਸਾਹਿਬ ਲਗਾਤਾਰ ਉਹ 'ਚ ਲੱਗੇ ਆ। ਸੋ ਮੇਰੀ ਇਹ ਤੁਹਾਨੂੰ ਹੰਬਲ ਅਪੀਲ ਹੈ ਕਿ ਤੁਸੀਂ ਇੰਨਾ ਬੌਣਾਪਨ ਨਾ ਦੱਸੋ। ਵੋਟਾਂ ਲੈਣੀਆਂ ਉਹ ਪੰਜਾਬ ਦੇ ਲੋਕ ਹੋਰ ਕੰਮ ਕਰੋ, ਇਹਨਾਂ ਗੱਲਾਂ ਦੇ ਉੱਤੇ ਵੋਟਾਂ ਨਹੀਂ ਮਿਲਦੀਆਂ। ਨਾ ਤੁਸੀਂ ਪੰਜਾਬ ਦੇ ਅੱਖਾਂ 'ਚ ਘੱਟਾ ਪਾ ਸਕਦੇ ਹੋ, ਨਾ ਤੁਸੀਂ ਭੋਏ ਦੇ ਲੋਕਾਂ ਨੂੰ, ਮਾਝੇ ਦੇ ਲੋਕਾਂ ਨੂੰ ਮੂਰਖ ਬਣਾ ਸਕਦੇ ਹੋ। ਤੁਹਾਡਾ ਚੱਪਾ ਚੱਪਾ, ਤੁਹਾਡੀਆਂ ਰਗਾਂ ਲੋਕ ਜਾਣਦੇ ਆ। ਸੋ ਮੈਂ ਤੁਹਾਨੂੰ ਜ਼ਰੂਰ ਇਹ ਗੱਲ ਗੱਲ ਕਵਾਂਗਾ ਕਿ ਜੇ ਮਾੜੀ ਮੋਟੀ ਵੀ ਤੁਹਾਨੂੰ ਸਿਆਸਤ ਦੀ ਹਯਾ ਹੈਗੀ ਆ, ਮਾੜੀ ਮੋਟੀ ਵੀ ਸਿਆਸਤ ਦੀ ਤੁਹਾਨੂੰ ਜਿਹੜੀ ਉਹ ਕੋਈ ਪ੍ਰੋਟੋਕਾਲ ਹੈਗਾ, ਤਾਂ ਇਸ ਕਿਸਮ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਿਰੇਬਾਨ 'ਚ ਝਾਕੋ ਔਰ ਇਸ ਪੋਸਟ ਨੂੰ ਡਿਲੀਟ ਕਰੋ, ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ।